ਭੈਣ ਨੂੰ ਮਿਲਣਾ ਇਹ ਭਰਾ ਦੀ ਚਮਕੀ ਕਿਸਮਤ ਬਿਜਲੀ ਦਾ ਕੰਮ ਕਰਨ ਵਾਲੇ ਰੋਹਿਤ ਕੁਮਾਰ ਨੂੰ ਇੱਕੋ ਦਿਨ ਵਿੱਚ ਨਿਕਲਿਆ 95000 ਰੁਪਏ ਦਾ ਇਨਾਮ ਤਾਂ ਖੁਸ਼ੀਦਾਰ ਨਹੀਂ ਰਿਹਾ ਕੋਈ ਟਿਕਾਣਾ ਜਾਣਕਾਰੀ ਮੁਤਾਬਕ ਮੰਡੀ ਡੱਬੋ ਵਾਲੀ ਤੋਂ ਜਲਾਲਾਬਾਦ ਆਪਣੀ ਭੈਣ ਨੂੰ ਮਿਲਣਾ ਰੋਹਿਤ ਕੁਮਾਰ ਨੇ ਪਹਿਲੀ ਵਾਰ ਆਪਣੀ ਕਿਸਮਤ ਅਜਮਾਈ ਤਾਂ ਉਸਨੇ 500 ਰੁਪਏ ਦੀ ਲਾਟਰੀ ਕਾਰਨਰ ਜੋ ਲਾਟਰੀ ਸਟਾਲ ਤੋਂ ਖਰੀਦੀ ਜਿੱਥੇ 4 ਵਜੇ ਉਸ ਨੂੰ 50000 ਅਤੇ ਸ਼ਾਮ 8 ਵਜੇ 45000 ਦਾ ਇਨਾਮ ਨਿਕਲਿਆ। ਦੱਸ ਦਈਏ ਕਿ ਡੰਬਲੀ ਦੇ ਰੋਹਿਤ ਕੁਮਾਰ ਦਾ ਕਹਿਣਾ ਹੈ ਕਿ ਉਸ ਨੇ ਪਹਿਲਾਂ ਕਦੇ ਵੀ ਲਾਟਰੀ ਨਹੀਂ ਪਾਈ ਅਤੇ ਉਹ ਅਕਸਰ ਹੀ ਮੋਬਾਈਲ ਤੇ ਵੀਡੀਓ ਦੇਖਦਾ ਰਹਿੰਦਾ ਸੀ ਅਤੇ ਜਦ ਉਹ ਆਪਣੀ ਭੈਣ ਨੂੰ ਮਿਲਣ ਜਲਾਲਾਬਾਦ ਆਇਆ ਤਾਂ ਉਸ ਨੇ 500 ਰੁਪਏ ਦੀ ਪਹਿਲੀ ਵਾਰ ਲਾਟਰੀ ਖਰੀਦੀ ਜਿਸ ਦੇ ਵਿੱਚ ਉਸ ਨੂੰ 95000 ਦਾ ਇਨਾਮ ਲੱਗਾ। ਕੀ ਕਿਹਾ ਹੈ? ਮੈਂ ਨਾਈ ਰੋਹਿਤ ਕੁਮਾਰੀ ਰੋਹਿਤ ਕੁਮਾਰ ਕਿੰਨੇ ਦਾ ਨਾਮ ਨਿਕਲਿਆ ਕਿਵੇਂ ਨਿਕਲਿਆ ਮੈਂ ਇਹ ਮੇਰੇ ਸਿਸਟਰ ਕੋਲ ਆਇਆ ਸੀ ਉਹ ਰਹੀ ਤੇ ਇਹਨਾਂ ਨੇ ਮੈਨੂੰ ਐਡ ਦੇ ਕੇ ਨਾਮ ਆਇਆ ਚਲੋ ਲਾਟਰੀ ਪਾ ਲੈਨੇ ਠੀਕ ਹੈ ਜੀ ਮੈਂ 500 ਦੀ ਲਾਟਰੀ ਪਾ ਗਿਆ ਜੀ ਤੇ ਇਹਨਾਂ ਨੇ ਮੈਨੂੰ ਹੀ ਸੂਆ ਸ਼ਾਮ ਨੂੰ 4:00 ਵਜੇ ਫੋਨ ਕੀਤਾ ਜੀ ਮੈਨੂੰ ਮੈਨੂੰ ਕਹਿੰਦੇ ਤੁਹਾਡਾ ਨਾਮ ਆਇਆ ਕਿ ਨਵੇਂ ਆਇਆ ਅੜਦਾ ਹਾਂ ਤੇ ਮੈਂ ਹਾਂ ਜੀ ਮੈਂ ਸ਼ਾਮ ਨੂੰ ਆ ਜਾਂਦਾ ਵਕਤ ਤੇ ਸ਼ਾਮ ਨੂੰ ਇਹਨਾਂ ਦਾ ਫੇਰ ਫੋਨ ਆ ਗਿਆ ਜੀ ਮੇਰੇ ਕੋਲ ਜੀ ਤੇ ਕਹਿੰਦੇ 45000 ਦਾ ਨਾਮ ਕਹਿੰਦੇ ਫੇਰ ਆਇਆ ਜੀ ਠੀਕ ਹੈ 95000 ਮੈਂ ਬਹੁਤ ਖੁਸ਼ ਹੋਇਆ ਹਾਂ ਜੀ ਮੈਂ ਚਲੋ ਜੀ ਵਧੀਆ ਹੈ ਜੀ ਮੈਂ ਚਲੋ ਪਹਿਲੀ ਵਾਰ ਲਾਟਰੀ ਪਾਈ ਸੀ ਪਹਿਲਾਂ ਕਦੇ ਮੈਂ ਲਾਟਰੀ ਨਹੀਂ ਪਾਈ ਅੱਛਾ ਪਹਿਲਾਂ ਨਹੀਂ ਪਾਈ ਕਦੇ ਨਾ ਹੀ ਕਦੇ ਨਹੀਂ ਪਾਈ ਜੀ ਅੱਛਾ ਫਿਰ ਇਹ ਪੈਸਿਆਂ ਦਾ ਕੀ ਕਰੋਗੇ ਰੋਣ ਇਹ ਹੀ ਘਰ ਦੇ ਕੰਮ ਚ ਲਾਵਾਂਗੇ ਸਾਰੇ ਜੀ ਬਸ ਹੀ ਹੁਣ ਅੱਛਾ ਮੈਂ ਬਹੁਤ ਖੁਸ਼ ਹੋਇਆ ਕਿੱਥੋਂ ਆਈ ਜੀ ਮੈਂ ਡਬਲ ਹੀ ਪਾਈ ਅੱਛਾ ਡਬਲ ਹੀ ਪਾਈ ਤੇ ਪਹਿਲੀ ਵਾਰੀ ਲਾਟਰੀ ਪਾਈ ਇਹ ਤੋਂ ਪਹਿਲਾਂ ਨਹੀਂ ਨਾ ਪਹਿਲਾਂ ਕਦੇ ਨਹੀਂ ਪਹਿਲੀ ਵਾਰ ਲਾਟਰੀ ਪਾਈ ਹੈ ਜੀ ਇਹ ਪਹਿਲੀ ਵਾਰੀ ਪਾਈ ਹੈ ਇਹ ਕਦੇ ਆਪਾਂ ਪਹਿਲਾਂ ਕਦੇ ਪਾਈ ਨਹੀਂ ਜੀ ਪਹਿਲੀ ਵਾਰ ਲਾਟਰੀ ਪਈ ਸੀ ਵਧੀਆ ਨਾਮ ਆਇਆ ਜੀ 92000 ਰੁਪਏ ਆ ਗਏ ਜੀ ਖੁਸ਼ ਹੋਣ ਬਹੁਤ ਖੁਸ਼ ਹੈ ਜੀ ਹਾਂਜੀ ਕਰਨ ਜੀ ਹਾਂਜੀ ਪਹਿਲਾਂ ਤਾਂ ਸਾਰਿਆਂ ਨੂੰ ਸასი ਗਾਲ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਲੰਬੇ ਟਾਈਮ ਤੋਂ ਸੋ ਕੱਲ ਜੋ ਪ੍ਰਾਈਜ਼ਾਂ ਦੀ ਝੜੀ ਲੱਗੀ ਹੋਈ ਹੈ ਕੱਲ ਉਹਦੇ ਵਿੱਚ ਦੋ ਪ੍ਰਾਈਜ਼ ਹੋਰ ਐਡ ਹੋ ਗਏ ਆ ਜੀ ਹਾਂਜੀ ਇਹਦੇ ਵਿੱਚ 4 ਵਜੇ ਦਾ ਫਰਸਟ ਪ੍ਰਾਈਜ਼ ਆਇਆ ਜੀ ਆਪਣੇ ਕੋਲ 1224 ਅੱਛਾ ਇਹ ਹਫਤੇ ਦੇ ਵਿੱਚ ਦੂਸਰਾ ਫਰਸਟ ਪ੍ਰਾਈਜ਼ ਹੈ ਜੀ ਜੋ ਆਪਣੇ ਕੋਲ ਲੱਗ ਗਿਆ ਜਲਾਲਾਬਾਦ ਦੇ ਵਿੱਚ ਨੇ ਤਾਂ ਫਰਸਟ ਪ੍ਰਾਈਜ਼ ਦੇਖੋ ਪ੍ਰਾਈਜ਼ ਜੋ ਵੀ ਹੋਵੇ ਪਰ ਜੋ ਫਰਸਟ ਪ੍ਰਾਈਜ਼ ਲੱਗ ਜਾਂਦਾ ਉਹ ਬਹੁਤ ਵੱਡੀ ਚੀਜ਼ ਹੋ ਜਾਂਦੀ ਹੈ ਜੀ ਹਫਤੇ ਦੇ ਵਿੱਚ ਦੋ ਵਾਰ ਹੀ ਆ ਗਿਆ ਜੀ ਆਪਣੇ ਕੋਲ ਇਹਦੇ ਨੰਬਰ ਤੇ 50000 ਰੁਪਿਆ ਇਹਨਾਂ ਨੂੰ ਨਿਕਲਿਆ ਜੀ ਜੀ ਉਹਦੋਂ ਅਸੀਂ ਇਹਨਾਂ ਨੂੰ ਕਾਲ ਕੀਤੀ ਹੈ ਕਹਿੰਦੇ ਚਲੋ ਸ਼ਾਮ ਨੂੰ ਆਣੇ ਆ ਤੇ ਸ਼ਾਮ ਨੂੰ ਰਾਤ ਨੂੰ ਇਹਨਾਂ ਨੂੰ ਫੇਰ 45000 ਦਾ ਪ੍ਰਾਈਜ਼ ਲੱਗ ਗਿਆ ਜੀ 92409 ਨੰਬਰ ਜੀ ਕਰਨ ਅਰਜੁਨ ਲਾਟਰੀ ਜਲਾਲਾਬਾਦ ਇਹ ਇੱਕ ਲੰਮਾ ਇਤਿਹਾਸ ਜਲਾਲਾਬਾਦ ਦੇ ਵਿੱਚ ਹੋਇਆ ਹੈ ਜੋ ਲਗਾਤਾਰ ਪ੍ਰਾਈਜ਼ ਤੇ ਪ੍ਰਾਈਜ਼ ਆ ਰਹੇ ਹੈ ਜੀ ਲਗਾਤਾਰ 3-4 ਦਿਨਾਂ ਦੇ ਵਿੱਚ ਪ੍ਰਾਈਜ਼ ਤੇ ਪ੍ਰਾਈਜ਼ ਲੱਗ ਰਹੇ ਹੈ ਜੀ ਜੀ ਜਿਵੇਂ ਆਪਾਂ ਪਿੱਛੇ ਵੀ ਦਿਖਾਇਆ ਸੀਗਾ ਕਿਹੜੀ ਲਾਟਰੀ ਪਈ ਸੀ ਇਹਨਾਂ ਨੇ ਜੀ ਇਹਨਾਂ ਨੇ ਲਾਟਰੀ ਜਿਹੜੀ 50000 ਰੁਪਏ ਨਿਕਲਿਆ ਜੀ ਉਹ 4 ਵਜੇ ਦੀ ਲਾਟਰੀ ਹੁੰਦੀ ਹੈ ਜੀ ਕਿਹੜੀ ਸਟੇਟ ਦੀ ਹੈ ਇਹ ਸਿੱਕਮ ਸਟੇਟ ਹੈ ਸਿਕੰਸ ਜੀ ਜਿਹੜੀ ਦੂਸਰੀ ਆ ਉਹ ਨਾਗਾਲੈਂਡ ਸਟੇਟ ਦੀ ਡੀਅਰ ਦੀ ਇਹ ਸਾਰੀਆਂ ਡੀਅਰ ਕੰਪਨੀ ਦੇ ਅੰਡਰ ਆਉਂਦੀਆਂ ਜੀ ਸਾਰੀਆਂ ਪੰਜਾਬ ਸਟੇਟ ਡੀਅਰ ਲਾਟਰੀ ਹੁੰਦੀ ਹੈ ਜੀ ਜੋ ਰਾਤ ਨੂੰ ਆਇਆ ਉਹ 8 ਵਜੇ 6 ਰੁਪਏ ਵਾਲੀ ਲਾਟਰੀ ਚ ਆਇਆ ਜੀ ਅੱਛਾ ਇਹ 10 ਰੁਪਏ ਵਾਲੀ ਲਾਟਰੀ ਹੈ ਜੋ 4 ਵਜੇ ਸੀ 4 ਵਜੇ ਜੀ ਉਸ ਤੋਂ ਪਹਿਲਾਂ ਆਪਾਂ ਸਾਰਿਆਂ ਨੂੰ ਦਿਖਾਏ ਸੀ ਕਿ ਪਿਛਲੀ ਵੀਡੀਓ ਦੇ ਵਿੱਚ ਵੀ ਦੇਖੋ ਕਰਨ ਅਰਜੁਨ ਲਾਟਰੀ ਚਲਾਲਾਬਾਦ ਕਰਨ ਅਰਜੁਨ ਲਾਟਰੀ ਚਲਾਲਾਬਾਦ ਕਰਨ ਅਰਜੁਨ ਲਾਟਰੀ ਚਲਾਲਾਬਾਦ ਕਰਨ ਅਰਜੁਨ ਲਾਟਰੀ ਚਲਾਲਾਬਾਦ ਇਹ ਪ੍ਰਾਈਜ਼ਾਂ ਦੀ ਇੱਕ ਲੰਬੀ ਲਿਸਟ ਲੱਗੀ ਪਈ ਹੈ ਜੀ ਆਪਣੇ ਕੋਲੇ ਰੋਜ਼ ਨਵੇਂ ਤੋਂ ਨਵੇਂ ਪ੍ਰਾਈਜ਼ ਆ ਰਹੇ ਆ ਜੀ ਆ ਪਿੱਛੇ ਆਪਾਂ ਦਿਖਾਇਆ ਸੀ ਜੋ ਕਰੋੜ ਆਪਣੇ ਕੋਲੋਂ ਇੱਕ ਡਿਜੀਟ ਤੋਂ ਮਿਸ ਹੋਇਆ ਸੀਗਾ ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਪ੍ਰਾਈਜ਼ ਆ ਰਹੇ ਆ ਦੇਖੋ ਕਈ ਕਸਟਮਰ ਸ਼ੋਅ ਨਹੀਂ ਕਰਦੇ ਉਦੋਂ ਅਸੀਂ ਐਡ ਨਹੀਂ ਵੀ ਕਰਦੇ ਕਿਉਂਕਿ ਅਸੀਂ ਦੇਖੋ ਕਿਸੇ ਦੀ ਪਰਸਨਲ ਲਾਈਫ 'ਚ ਨਹੀਂ ਇੰਟਰਫੇਅਰ ਕਰਦੇ ਜੋ ਆਪਣੇ ਕੋਲੇ ਆਉਂਦੇ ਆ ਕਿ ਹਾਂ ਜੀ ਅਸੀਂ ਵੀਡੀਓ ਬਣਵਾਵਾਂਗੇ ਅਸੀਂ ਉਹਨਾਂ ਨੂੰ ਹੀ ਖੜਾ ਕਰਦੇ ਆਂ ਜੀ ਪ੍ਰਾਈਜ਼ ਬਹੁਤ ਆ ਰਹੇ ਆ ਸਾਡੇ ਕੋਲ ਡੇਲੀ ਪ੍ਰਾਈਜ਼ ਆ ਰਹੇ ਆ ਜੀ ਜੀ ਉਸ ਤੋਂ ਬਾਅਦ ਹੁਣ ਆਪਣੇ ਕੋਲੇ ਕੋਲੀ ਬੰਪਰ ਚੱਲ ਰਿਹਾ ਜੀ 2.5 ਕਰੋੜ ਦਾ 22 ਤਿੰਨ ਦਾ ਡਰਾ ਹੈ ਪੰਜਾਬ ਸਰਕਾਰ ਦੀ ਟਿਕਟ ਹੈ अवेलेबल ਆ ਬਹੁਤ ਵੱਡਾ ਸਟਾਕ ਆਪਣੇ ਕੋਲੇ अवेलेबल ਹੈ ਤੁਸੀਂ ਸਾਡੇ ਕੋਲੇ ਆਓ ਇੱਕ ਸਪੈਸ਼ਲ ਧੰਨਵਾਦ ਜੋ ਦੂਰੋਂ ਦੂਰੋਂ ਆ ਰਹੇ ਕੱਲ ਆਪਣੇ ਕੋਲੇ ਜ਼ੀਰੋ ਤੋਂ ਕਸਟਮਰ ਆਏ ਸੀਗੇ ਲਾਟਰੀ ਪਾਂ ਪਹਿਲਾਂ ਉਹਨਾਂ ਦਾ ਧੰਨਵਾਦ ਅਗਰ ਵੀਡੀਓ ਦੇਖ ਰਹੇ ਆ ਮੈਂ ਹੈ ਨਹੀਂ ਸੀਗਾ ਸੋ ਮੁਕਸਰ ਤੋਂ ਜੀਰੇ ਤੋਂ ਫਰੋਜ਼ਪੁਰ ਤੋਂ ਫਰੀਦਕੋਟ ਤੋਂ ਵੀ ਕਸਟਮਰ ਲਾਟਰੀ ਪਾਣ ਆ ਰਹੇ ਆ ਜੀ ਆਪਣੇ ਕੋਲ ਇਹ ਪਿਆਰ ਹੈ ਜੀ ਲੋਕਾਂ ਦਾ ਆਪਣੇ ਨਾਲ ਬਿਲਕੁਲ ਹਾਂ ਜੀ ਬਾਈ ਜੀ ਖੁਸ਼ ਹਾਂ ਫਿਰ ਹਾਂ ਜੀ ਉਹ ਖੁਸ਼ ਹਾਂ ਜੀ ਮੈਂ ਖੁਸ਼ ਹਾਂ ਹਾਂ ਜੀ ਠੀਕ ਹੈ ਇਹ ਹੁਣ ਪਹਿਲੀ ਵਾਰੀ ਤੁਸੀਂ ਪਾਈ ਤੇ ਪਹਿਲੀ ਹਾਂ ਜੀ ਹਾਂ ਜੀ ਪਹਿਲੀ ਵਾਰ ਲਾਟਰੀ ਪਾਈ ਸੀ ਮੈਂ ਪਹਿਲਾਂ ਕਦੇ ਨਹੀਂ ਪਾਈ ਜੀ ਪਹਿਲੀ ਵਾਰੀ ਲਾਟਰੀ ਪਾਈ ਹੈ ਕੀ ਦਿਮਾਗ ਚ ਆਇਆ ਕਿ ਵੀਡੀਓ ਵੇਚਣਾ ਨਾ ਬਸ ਵੀਡੀਓ ਦੇਖਦੇ ਹੁੰਨੇ ਆ ਜੀ ਤਾਂ ਕਰਕੇ ਮੈਂ ਚਲ ਆਪਾਂ ਹੀ ਪਾ ਲੈਨੇ ਆ ਲਾਟਰੀ ਮੈਂ 500 ਦੀ ਮੈਂ ਵੀ ਲਾਟਰੀ ਪਾ ਲਈ ਆ ਅਜਾ 500 ਦੀ ਪਾ ਲਈ ਹਾਂ ਜੀ ਕੰਮ ਕੀ ਕਰਦੇ ਹੋ ਬਾਈ ਮੈਂ ਇਹ ਉਹਦਾ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਜੀ ਫੁੱਲ ਰਾ ਹਾਂ ਜੀ ਡਬਲ ਹਾਂ ਜੀ ਡਬਲ ਕੀ ਨਾਮ ਹੈ ਤੁਹਾਡਾ ਮੈਂ ਨਾ ਰੋਹਿਤ ਕੁਮਾਰ ਹਾਂ ਜੀ ਰੋਹਿਤ ਹਾਂ ਜੀ ਠੀਕ ਹੈ